ਮੈਡੀਕਲ ਜਾਣਾ, ਬੱਚਾ ਬਿਮਾਰ ਹੈ।
ਹਾਂਜੀ।
14 ਸਾਲ ਦਾ ਬੱਚਾ, 20 ਦਿਨ ਹੋ ਗਏ ਦਾਖਲ ਆ, ਮੈਡੀਕਲ ਜਾਣਾ।
ਅੱਛਾ, ਮੈਡੀਕਲ ਨਹੀਂ ਜਾਣ ਦਿੰਦੇ। ਤਾਂ ਤੁਸੀਂ ਦੇਖ ਸਕਦੇ ਹੋ ਲੋਕ ਭਾਵੁਕ ਹੋ ਰਹੇ ਨੇ ਜਿਨ੍ਹਾਂ ਨੇ ਆਪਣੇ ਮਰੀਜ਼ਾਂ ਨੂੰ ਮਿਲਣਾ ਹੈ।
ਇੱਥੇ ਤਿੰਨ ਐਂਬੂਲੈਂਸਾਂ ਖੜੀਆਂ ਜੀ, ਤਿੰਨ ਐਂਬੂਲੈਂਸਾਂ, ਐਂਬੂਲੈਂਸ ਨੂੰ ਨੀ ਟੱਪਣ ਦਿੱਤਾ। ਉਹ ਕਹਿੰਦੇ ਵੀ CM ਐਂਬੂਲੈਂਸ, ਜਿਹੜੀ ਐਂਬੂਲੈਂਸ ਮੁੜ ਕੇ ਗਈਆਂ, ਦੱਸੋ ਉਹ ਪੇਸ਼ੈਂਟ ਕਿੱਧਰ ਦੀ ਘੁੰਮ ਕੇ ਜਾਊਗਾ? ਜੀਜੀਐਸ ਉਧਰਲੇ ਪਾਸੇ ਆ।
ਜੀ ਹਸਪੀਟਲ ਦੇ ਵਿੱਚ ਸਾਡਾ ਪੇਸ਼ੈਂਟ ਪਿਆ ਜੀ, ਗੱਡੀ ਸਾਡੀ ਉਹ ਪਿੱਛੇ ਖੜੀ ਆ, ਲੰਘਣ ਨਹੀਂ ਦੇ ਰਹੇ। ਇਹਨੇ ਕੰਮ ਕਰਨਾ ਅਗਲੇ ਨੇ ਤਾਂ ਉਹ ਕਰ ਹੀ ਦੇਣਾ, ਇਹਨਾਂ ਦੇ ਰੋਕਾ ਕਿਸੇ ਨੇ ਨਹੀਂ ਰੁਕਣਾ ਜੀ। ਸਾਡਾ ਪੇਸ਼ੈਂਟ ਪਿਆ ਹਸਪੀਟਲ ਦੇ ਵਿੱਚ, ਲੰਘਣ ਨਹੀਂ ਦੇ ਰਹੇ। ਕਿੰਨੀ ਜਨਤਾ ਨੂੰ ਤੰਗ ਕਰ ਰਹੇ ਜੀ ਇਹ।
8:20 ਤੇ ਰਸਤਾ ਬੰਦ ਕਰਤਾ ਸੀਗਾ।
ਹੁਣ ਕੀ ਟਾਈਮ ਹੋ ਗਿਆ ਜੀ?
ਤੁਸੀਂ ਵੇਖ ਲਓ, 9:30 ਹੋ ਗਏ।
ਮਰੀਜ਼ ਦਾਖਲ ਆ, ਰੋਟੀ ਲੈ ਕੇ ਚੱਲੇ ਮੈਡੀਕਲ ਚ, ਲੰਘਣ ਨਹੀਂ ਦਿੰਦੇ।
ਕਿੰਨੀ ਦੇਰ ਹੋ ਖੜੇ ਹੋ ਤੁਹਾਨੂੰ?
ਕਾਫੀ ਟਾਈਮ ਹੋ ਗਿਆ ਖੜਿਆ ਸਰ, ਕਿੰਨੀ ਪਰੇਸ਼ਾਨੀ ਆ ਰਹੀ ਹੈ।
ਆਜ਼ਾਦੀ ਘੁਲਾਟੀਏ ਨੇ, ਤਾਂ ਉਸ ਨੂੰ ਲੈ ਕੇ ਜਿਹੜਾ ਇਹ ਕਹਿੰਦਾ ਇਹਨਾਂ ਸੱਦਾ ਪੱਤਰ ਹੈ, CM ਦਾ ਸੱਦਾ ਪੱਤਰ ਹੈ, ਤਾਂ ਫਿਰ ਵੀ ਇਹਨਾਂ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਜਿਹੜੇ ਲੇਡੀਜ਼ ਟੀਚਰ ਆ, ਰਾਤ ਦੇ ਇਹਨਾਂ ਨੇ ਡਿਟੇਨ ਕੀਤੇ ਹੋਏ ਆ। ਬਦਲਾਅ ਵਾਲੀ ਸਰਕਾਰ ਦੱਸੋ ਕਿਹੜੀ ਹੈ?
ਬਾਈ ਜੀ, ਸਾਨੂੰ ਤਾਂ ਜਾਣ ਦਿਓ, ਸਾਨੂੰ ਕਿਉਂ ਰੋਕਦੇ ਹੋ? ਜੇ ਸਾਨੂੰ ਪੱਤਰਕਾਰਾਂ ਨੂੰ ਰੋਕੋਗੇ ਤੁਸੀਂ ਯਾਰ, ਹੈਂ? ਨਹੀਂ, ਪੱਤਰਕਾਰਾਂ ਨੂੰ ਜਾਣ ਦੇਣਾ ਤੁਸੀਂ, ਪੱਤਰਕਾਰਾਂ ਨੂੰ ਜਾਣ ਦੇਣਾ। ਸਾਨੂੰ ਤਾਂ ਲੰਘਣ ਦਿਓ, ਪੱਤਰਕਾਰਾਂ ਨੂੰ। ਸਾਰੇ ਪਬਲਿਕ ਆ ਤੁਸੀਂ ਦੇਖ ਸਕਦੇ ਹੋ, ਪੱਤਰਕਾਰਾਂ ਨੂੰ ਵੀ ਜਾਣ ਨਹੀਂ ਦਿੱਤਾ ਜਾਂਦਾ, ਤਾਂ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਪੱਤਰਕਾਰਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਾਂ ਜਿੱਥੇ ਆਮ ਮਰੀਜ਼ਾਂ ਨੂੰ ਰੋਕਿਆ ਜਾ ਰਿਹਾ, ਆਮ ਲੋਕਾਂ ਨੂੰ ਰੋਕਿਆ ਜਾ ਰਿਹਾ, ਉੱਥੇ ਪੱਤਰਕਾਰਾਂ ਨੂੰ ਵੀ ਜਿਹੜਾ ਹੈਗਾ ਲੰਘਣ ਤੋਂ ਜਿਹੜਾ ਨਾ ਕੀਤੀ ਜਾ ਰਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੈਗੀ ਆ, CM ਦੇ ਪਹੁੰਚਣ ਤੇ ਕਿੰਨੀ ਕੁ ਤਕਲੀਫ ਹੋਈ ਆ, ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇਸ ਨੂੰ ਲੈ ਕੇ ਕੀ ਲੱਗਦਾ ਤੁਹਾਨੂੰ, ਕਮੈਂਟ ਜ਼ਰੂਰ ਕਰਿਓ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ ਕਿ ਲੋਕ ਪਰੇਸ਼ਾਨ ਹੋ ਰਹੇ ਨੇ, ਪੁਲਿਸ ਵੱਲੋਂ ਪੱਤਰਕਾਰਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਕੀ ਤੁਹਾਨੂੰ ਅਫਸਰਾਂ ਵੱਲੋਂ ਆਰਡਰ ਹੈ ਪੱਤਰਕਾਰਾਂ ਨੂੰ ਅੱਗੇ ਨਹੀਂ ਜਾਣ ਦਿੱਤਾ?
ਜੇ ਮਿਨਿਸਟਰ ਆਏ ਆ ਤਾਂ ਮਿਨਿਸਟਰਾਂ ਨੂੰ ਪਤਾ ਤਾਂ ਲੱਗੇ ਵੀ ਉਹਨਾਂ ਨੂੰ ਤਕਲੀਫ ਆਵੇ ਵੀ ਟ੍ਰੈਫਿਕ ਦੇ ਵਿੱਚ ਕੀ ਕੁਝ ਹੁੰਦਾ ਹੈ। ਉਹ ਵੀ ਟ੍ਰੈਫਿਕ ਵਿੱਚ ਲੰਘਣ ਤਾਂ ਫਿਰ ਹੀ ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਲੱਗੇ।
ਇਧਰ ਟ੍ਰੈਫਿਕ ਬੰਦ ਕਰਤਾ। CM ਨੇ ਆਣਾ ਸੀ, ਆਹ ਸੜਕ ਬਣਾਉਣ ਲੱਗ ਪਏ, CM ਦਾ ਰੂਟ ਚੇਂਜ ਕਰਤਾ, ਰੋਡ ਬੰਦ ਕਰਤੀ। ਠੀਕ ਆ, ਇੱਕ CM ਹੀ ਖਾਸ ਬੰਦਾ ਜਿਨ੍ਹਾਂ ਦੀ ਵੋਟਾਂ ਨਾਲ ਬਣਿਆ।
ਦੇਰ ਦੇ ਖੜੇ ਹੋ ਤੁਸੀਂ?
ਹਾਂ, ਹੋ ਗਿਆ।
ਵੀਰੇ, ਅੱਧਾ ਘੰਟਾ ਹੋ ਚੁੱਕਿਆ ਹੈ ਤੇ ਮੈਨੂੰ ਸਮਝ ਨਹੀਂ ਆਉਂਦਾ ਮੈਨੇਜਮੈਂਟ ਕਿਹੋ ਜਿਹਾ ਆਪਣੇ ਸ਼ਹਿਰ ਦਾ। CM ਸਾਹਿਬ ਆਏ ਆ, it's an honour, ਆਪਣੇ ਲਈ ਆਨਰ ਹੈ, ਪਰ ਇਹ ਮਤਲਬ ਨਹੀਂ ਕਿ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋ। ਹੁਣ ਮੈਨੂੰ ਅੱਧਾ ਘੰਟੇ ਤੋਂ ਉੱਤੇ ਹੋ ਚੁੱਕਿਆ, ਮੇਰੀ ਸਟੱਡੀਜ਼ ਵੀ ਫਰਕ ਪੈਂਦੀ ਹੈ ਸਾਰੇ ਤੇ। ਸਾਡੀ ਕਿਸੇ ਟਿਊਸ਼ਨ ਕਲਾਸਿਸ ਹੁੰਦੀ ਹੈ ਕਿ ਸਾਡੀ ਆਨਲਾਈਨ ਕਲਾਸਿਸ ਹੁੰਦੀ ਹੈ, ਅਸੀਂ ਉਹਦਾ ਕੀ ਕਰੀਏ ਹੁਣ?
ਰਾਹਗੀਰ ਜਿਹੜੇ ਹੈਗੇ ਆ ਉਹ ਪਰੇਸ਼ਾਨ ਹੋ ਰਹੇ ਨੇ। ਤਾਂ ਕਿ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈਗੇ ਆ ਉਹ ਇੱਥੇ ਪਹੁੰਚੇ ਆ, ਤਾਂ ਉਸ ਨੂੰ ਲੈ ਕੇ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੈਗੀ ਆ ਜ਼ਰੂਰ ਆ ਰਹੀ ਆ।
ਅਰੇ ਬਸ ਜੀ।
ਕਿਵੇਂ ਖੜੇ ਤੁਸੀਂ?
ਹਮ ਜਾਣ ਦਿੰਦੇ ਗਾਂਹ ਜੀ, ਬੰਦ ਕੀਤਾ ਜੀ ਇਹਨਾਂ ਮੁੱਖ ਮੰਤਰੀ ਕਰਕੇ ਜੀ।
ਯਾਰ, ਅਸੀਂ ਸ਼ਹਿਰ 'ਚ ਜਾਣਾ ਯਾਰ, ਪਤਾ ਨਹੀਂ ਕੀ ਚੱਕਰ ਆ, ਜਾਣ ਹੀ ਨਹੀਂ ਦਿੰਦੇ।
ਟ੍ਰੈਫਿਕ ਬੰਦ ਕੀਤਾ ਹੈ ਬਾਈ ਜੀ?
ਹਾਂਜੀ, ਲੈ ਰਿਹਾ ਸਭ ਲੈ। ਟ੍ਰੈਫਿਕ ਬੰਦ ਕੀਤਾ ਹੋਇਆ?
ਮੈਂ ਤਾਂ ਘਰੇ ਜਾਣਾ ਵੀਰੇ, ਅੱਧਾ ਘੰਟਾ ਫਸੇ ਨੂੰ।
ਚਲੋ, ਡੀ ਸਾਹਿਬ ਵੱਲੋਂ ਬੁਲਾਇਆ ਸੀਗਾ?
ਇਹ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ।
ਅੱਛਾ ਜੀ।
ਹਾਂਜੀ, ਆਪਣਾ ਸੱਤਾ ਪੱਤਰ ਆਇਆ, ਡੀਸੀ ਸਾਹਿਬ ਵੱਲੋਂ ਵੀ ਆਇਆ ਮਾਨ ਪੱਤਰ।
ਅੱਛਾ ਜੀ, ਤੇ ਤੁਸੀਂ ਪੁਲਿਸ ਨੂੰ ਵਿਖਾਇਆ ਤੁਹਾਨੂੰ ਕੀ ਕਹਿੰਦੇ?
ਉਹ ਆਇਆ ਜੀ। ਕਹਿੰਦੇ ਨਹੀਂ ਜਾਣ ਦੇਣਾ ਅੱਗੇ, ਕਹਿੰਦੇ ਭਗਵੰਤ ਮਾਨ ਸਾਹਿਬ ਆਏ, ਬੰਦ ਕੀਤਾ ਹੋਇਆ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਸੁਨੀਲ ਜੰਦਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਫਰੀਦਕੋਟ ਬਾਹਰਲੀਆਂ ਨਹਿਰਾਂ ਤੇ ਖੜੇ, ਤਾਂ ਤੁਸੀਂ ਦੇਖ ਸਕਦੇ ਹੋ ਆਮ ਘਰਾਂ ਦੇ ਕਾਕੇ ਅੱਜ ਇੱਥੇ ਪਹੁੰਚੇ ਆ, ਤਾਂ ਉਸ ਨੂੰ ਲੈ ਕੇ ਰਸ਼ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਰਸ਼ ਜਿਹੜਾ ਹੈਗਾ ਹੋਇਆ ਹੋਇਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਆਮ ਘਰਾਂ ਦੇ ਕਾਕੇ ਜਿਹੜੇ ਜਿਹੜੇ ਕਹਿੰਦੇ ਸੀਗੇ ਵੀ ਕਿਸੇ ਨੂੰ ਕੋਈ ਤਕਲੀਫ ਨਹੀਂ ਆਊਗੀ, ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਫਰੀਦਕੋਟ ਵਿੱਚ ਪਹੁੰਚੇ ਨੇ, ਤਾਂ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਲੋਕ ਕਿਤੇ ਨਾ ਕਿਤੇ, ਕਿਸੇ ਨੇ ਮੈਡੀਕਲ ਜਾਣਾ, ਕਿਸੇ ਨੇ ਤਰੀਕ ਤੇ ਜਾਣਾ ਤੇ ਕਿਸੇ ਨੇ ਕਿਸੇ ਕੰਮ ਤੇ ਜਾਣਾ, ਤਾਂ ਉਸ ਨੂੰ ਲੈ ਕੇ ਲੋਕ ਪਰੇਸ਼ਾਨ ਜਿਹੜੇ ਜ਼ਰੂਰ ਹੋਏ ਨੇ। ਤੇ ਆਮ ਲੋਕ ਜਿਹੜੇ ਹੈਗੇ ਤੇ ਖੜੇ ਗੱਲਬਾਤ ਕਰਦੇ ਆ। ਬਾਈ ਜੀ, ਤੁਹਾਡੇ ਕੋਲ ਕਿਹੜਾ ਵਹੀਕਲ ਆ?
ਅਰੇ ਬੱਸ ਹੈ ਜੀ।
ਕਿਵੇਂ ਖੜੇ ਤੁਸੀਂ?
ਹਮ ਜਾਣ ਦਿੰਦੇ ਗਾਂਹ ਜੀ, ਬੰਦ ਕੀਤਾ ਜੀ ਇਹਨਾਂ ਮੁੱਖ ਮੰਤਰੀ ਕਰਕੇ ਜੀ, ਪਹਿਲੀ ਵਾਰ ਬੰਦ ਹੋਇਆ ਜੀ ਇਹ। ਇਹ ਜਾਣ ਦੇ ਅੱਡੇ ਜਾਣਾ ਕਿੱਧਰ ਜਾਈਏ, ਤਾਂ ਅੱਡਾ ਸਾਰਾ ਹੀ ਬੰਦ ਕਰਤਾ ਜੀ। ਪਹਿਲੀ ਵਾਰ ਹੋਇਆ ਫਰੀਦਕੋਟ ਦੇ ਵਿੱਚ ਜੀ।
ਮੁੱਖ ਮੰਤਰੀ ਆ ਗਏ?
ਹਾਂਜੀ, ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਮਾਨ ਆਇਆ, ਉਹਦਾ ਕਰਕੇ ਬੰਦ ਕਰਤਾ ਜੀ।
ਉਹਨਾਂ ਕਹਿੰਦੇ ਆਮ ਘਰਾਂ ਦੇ ਕਾਕੇ, ਅਸੀਂ ਕਿਸੇ ਨੂੰ ਕੋਈ ਤਕਲੀਫ ਨਹੀਂ ਆਊ।
ਕਿਉਂ ਨਹੀਂ ਕਰਦੇ ਬਾ? ਵੇਖੋ ਕਿੰਨੀ ਜਨਤਾ ਖਰਾਬ ਹੋ ਰਹੀ, ਦੂਰੋਂ ਨੇੜੇ ਲੋਕ ਜਾ ਰਹੇ, ਕਹਿ ਰਹੇ ਕਿੱਧਰ ਜਾਣਾ, ਕਹਿ ਰਹੇ। ਇੱਕ ਹੜਤਾਲ ਚੱਲੀ ਜਾਂਦੀ ਹੈ ਜੀ, 3 ਦਿਨਾਂ ਚ ਹੋ ਹੜਤਾਲ ਵੀ ਪਹਿਲੀ ਵਾਰ ਹੋਈ ਹੈ ਜੀ। ਅੱਜ ਤੱਕ ਕੋਈ ਇੰਨੀਆਂ ਆ ਪੀਆਰਟੀਸੀ ਜੀ।
ਹੜਤਾਲ ਕਿਹਦੀ ਆ? ਹਾਂਜੀ, ਉਹਨਾਂ ਸਵਾਰੀ ਵੀ ਜ਼ਿਆਦਾ ਹੋਊਗੀ।
ਹਾਂਜੀ, ਸਵਾਰੀ ਵੀ ਹੈਗੀ ਆ। ਉਹਨਾਂ ਨੇ ਹੜਤਾਲ ਪਹਿਲੀ ਵਾਰ ਕੀਤਾ ਜੀ ਹੜਤਾਲ। ਇੰਨੀਆਂ ਸਰਕਾਰਾਂ ਗਈਆਂ, ਇੰਨੀਆਂ ਆਈਆਂ, ਪਰ ਮਾਨ ਨੇ ਪਹਿਲੀ ਵਾਰ ਆਹ ਕੰਮ ਕੀਤਾ ਜੀ। ਕੋਈ ਮੁਲਾਕਾਤ ਨਹੀਂ, ਕੋਈ ਮਿਲਦਾ ਨਹੀਂ, ਗਿਲਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਗੱਲਬਾਤ ਨਹੀਂ ਕਰਦਾ ਪਿਆ ਜੀ।
ਮੈਡੀਕਲ ਰਸਤਾ ਵੀ ਇਹੀ ਜਾਂਦਾ?
ਹਾਂਜੀ, ਹੋ ਜਾਂਦੇ ਨੇ, ਗੱਡੀ ਨਹੀਂ ਜਾਣ ਦਿੰਦੇ ਮੈਡੀਕਲ ਤੋਂ, ਗੱਡੀ ਖੜੀ ਹੈ, ਨਹੀਂ ਜਾਣ ਦਿੰਦੇ ਜੀ, ਕੋਈ ਨਹੀਂ ਜਾਣ ਦਿੰਦੇ ਜੀ।
ਤਾਂ ਤੁਸੀਂ ਦੇਖ ਸਕਦੇ ਹੋ, ਦੁਬਾਰਾ ਫਿਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜਾ ਰਸ਼, ਤੁਸੀਂ ਦੇਖ ਸਕਦੇ ਹੋ ਕਿ ਰਸ਼ ਜਿਹੜਾ ਹੈਗਾ ਕਾਫੀ ਹੋਇਆ। ਨਹਿਰਾਂ ਤੋਂ ਬੈਕ ਸਾਈਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਰਸ਼ ਹੋਇਆ। ਤਾਂ ਜਿੱਥੇ CM ਇੱਥੇ ਆਏ ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੈਗੀ ਹੈ ਜ਼ਰੂਰ ਹੋ ਰਹੀ ਹੈ। ਬਾਈ ਜੀ, ਕਿੱਥੇ ਜਾਣਾ ਤੁਸੀਂ?
ਉਹ ਯਾਰ, ਅਸੀਂ ਸ਼ਹਿਰ 'ਚ ਜਾਣਾ ਯਾਰ, ਪਤਾ ਨਹੀਂ ਕੀ ਚੱਕਰ ਆ, ਜਾਣ ਹੀ ਨਹੀਂ ਦਿੰਦੇ।
ਕੀ ਕਹਿੰਦੇ ਆ?
ਲੰਘਣ ਹੀ ਨਹੀਂ ਦਿੰਦੇ, ਪੁੱਛੋ ਉਹਨਾਂ
ਆ ਰਹੀ, ਇਧਰੋਂ ਜਾਣ ਨਹੀਂ ਦਿੰਦੇ।
ਬਾਈ ਜੀ, ਤੁਸੀਂ ਕਿੱਥੇ ਜਾਣਾ ਜੀ?
ਅਸੀਂ ਫਰੀਦਕੋਟ ਜੀ।
ਜਾਣ ਨਹੀਂ ਦਿੰਦੇ ਅੱਗੇ?
ਨਹੀਂ ਜੀ।
ਕੀ ਕਹਿੰਦੇ ਆ?
ਪਤਾ ਨਹੀਂ, ਟ੍ਰੈਫਿਕ ਕਰਕੇ ਖੜੇ ਆ ਜੀ।
ਬਾਈ ਜੀ, ਤੁਸੀਂ ਕਿੱਥੇ ਜਾਣਾ ਜੀ?
ਫਿਰੋਜ਼ਪੁਰ ਜਾਣਾ ਜੀ।
ਤੇ ਜਾਣ ਨਹੀਂ ਦਿੰਦੇ ਅੱਗੇ?
ਜਾਣ ਨਹੀਂ ਦਿੰਦੇ, ਪਤਾ ਨਹੀਂ ਕਿਉਂ।
ਕੀ ਕਹਿੰਦੇ ਆ?
ਪਤਾ ਨਹੀਂ ਕਿ ਕਿਸ ਗੱਲ ਤੋਂ ਰਸਤਾ ਬੰਦ ਕਰ ਰੱਖਿਆ ਹੈ। ਕੋਈ ਦੱਸ ਵੀ ਨਹੀਂ ਰਿਹਾ ਵੀ ਇਸ ਗੱਲੋਂ ਬੰਦ ਹੈ, ਕੋਈ ਹੋਰ ਰਸਤੇ ਲੰਘ ਜਾਓ। ਹਾਂ, ਕੁਝ ਕੋਈ
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਪਰੇਸ਼ਾਨ ਜਿਹੜੇ ਹੋ ਰਹੇ ਆ। ਬਾਈ ਜੀ, ਕਿੱਥੇ ਜਾਣਾ ਤੁਸੀਂ?
ਬਾਈ, ਸਲੂਨ ਤੇ ਜਾਣਾ, ਕੁੜੀ ਨੂੰ ਛੱਡ ਕੇ ਆਉਣਾ, ਲੇਟ ਹੋ ਰਹੇ।
ਕਿੰਨੀ ਦੇਰ ਹੋਈ ਖੜੇ ਨੂੰ?
ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ?
ਹਾਂ, ਅੱਧਾ ਘੰਟਾ ਹੋ ਗਿਆ ਜੀ, ਖੁੱਲੇ।
ਤਾਂ ਲੋਕ ਪਰੇਸ਼ਾਨ ਹੋ ਰਹੇ ਆ। ਬਾਈ ਜੀ, ਤੁਸੀਂ ਕਿੱਥੇ ਜਾਣਾ ਜੀ?
ਅਸੀਂ ਤਰ੍ਹਾਂ ਦੇ ਸ਼ਹਿਰ ਹੀ ਜਾਣਾ, ਦੁਕਾਨ ਤੇ ਜਾਣਾ ਹੀ ਕੰਮ ਤੇ।
ਕਿੰਨੀ ਦੇਰ ਹੋਈ ਖੜੇ ਨੂੰ?
ਅੱਧਾ ਪੌਣਾ ਘੰਟਾ ਹੋ ਗਿਆ।
ਤਾਂ ਅੱਧਾ ਘੰਟਾ ਦੱਸ ਰਹੇ ਆ, ਲੋਕ ਪਰੇਸ਼ਾਨ ਜ਼ਰੂਰ ਹੋ ਰਹੇ ਆ। ਬਾਈ ਜੀ, ਕਿੱਥੇ ਜਾਣਾ ਤੁਸੀਂ?
ਮੈਂ ਤਾਂ ਘਰੇ ਜਾਣਾ ਵੀਰੇ, ਅੱਧਾ ਘੰਟਾ ਫਸੇ ਨੂੰ।
ਅੱਛਾ।
ਇੱਥੇ ਖੜੇ ਨੂੰ।
ਕੀ ਕਹਿੰਦੇ, ਕਿਉਂ ਰੋਕਿਆ?
ਕਹਿੰਦੇ ਉਧਰੋਂ ਆ ਰਹੇ, ਕਹਿੰਦੇ ਜਾ ਇਹ ਸਟੇਡੀਅਮ ਵਿੱਚ ਨੇ।
ਓਕੇ। ਤਾਂ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਹੈਗੇ ਆ ਪਰੇਸ਼ਾਨ ਜ਼ਰੂਰ ਹੋ ਰਹੇ ਆ। ਬਾਈ, ਤੁਸੀਂ ਕਿੱਥੇ ਜਾਣਾ?
ਬਿਜਲੀ ਬੋਰਡ ਦਫ਼ਤਰ।
ਕਿੰਨੀ ਦੇਰ ਹੋਈ ਖੜੇ ਹੋ?
10-15 ਮਿੰਟ ਹੋ ਗਏ।
ਬਾਈ ਜੀ, ਤੁਸੀਂ ਕਿੱਥੇ ਜਾਣਾ ਜੀ?
ਹੰਡਾਈ ਏਜੰਸੀ।
ਕਿੰਨੀ ਦੇਰ ਹੋਈ ਖੜੇ ਨੂੰ?
20 ਮਿੰਟ।
ਤਾਂ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ, ਤਾਂ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪੁਲਿਸ ਦੇ ਆਫੀਸਰ ਇੱਥੇ ਖੜੇ ਆ। ਬਾਈ ਜੀ, ਟ੍ਰੈਫਿਕ ਜਿਹੜਾ ਹੈਗਾ ਬੰਦ ਕੀਤਾ ਹੋਇਆ, ਕੀ ਗੱਲ ਹੈ? ਟ੍ਰੈਫਿਕ ਬੰਦ ਕੀਤਾ ਹੈ ਬਾਈ ਜੀ? ਹਾਂਜੀ, ਲੈ ਰਿਹਾ ਸਾਹਿਬ ਲੈ। ਟ੍ਰੈਫਿਕ ਬੰਦ ਕੀਤਾ ਹੋਇਆ। ਤਾਂ ਦੁਬਾਰਾ ਪਿਛਲੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਤੇ ਰਾਹਗੀਰ ਜਿਹੜੇ ਹੈਗੇ ਆ ਉਹ ਪਰੇਸ਼ਾਨ ਹੋ ਰਹੇ ਨੇ। ਤਾਂ ਕਿ ਦੱਸਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਹੈਗੇ ਆ ਉਹ ਇੱਥੇ ਪਹੁੰਚੇ ਆ, ਤਾਂ ਉਸ ਨੂੰ ਲੈ ਕੇ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੈਗੀ ਆ ਜ਼ਰੂਰ ਆ ਰਹੀ ਆ। ਤਾਂ ਲੋਕ ਕਹਿੰਦੇ ਆ, ਕੋਈ ਕਹਿੰਦਾ ਅੱਧੇ ਘੰਟੇ ਦਾ ਖੜਾ। ਕਿੰਨੇ ਚਿਰ ਬਾਈ ਜੀ, ਕਿੰਨੇ ਚਿਰ ਦੇ ਖੜੇ ਤੁਸੀਂ?
ਹੋ ਗਏ 15-20 ਮਿੰਟ। ਆ ਮਰੀਜ਼ ਦਾਖਲ ਆ, ਰੋਟੀ ਲੈ ਕੇ ਚੱਲੇ ਮੈਡੀਕਲ ਚ, ਲੰਘਣ ਨਹੀਂ ਦਿੰਦੇ।
ਤੁਸੀਂ ਕਹਿ ਨਹੀਂ ਸਕਦੇ ਮਰੀਜ਼ ਕੋਲ ਜਾਣਾ?
ਕੋਈ ਸੁਣਦੇ ਨਹੀਂ।
ਸੁਣਦੇ ਨਹੀਂ ਪਏ।
ਕੁਛ ਨਹੀਂ ਗਾ। ਫਿਰ ਤਾਂ ਉਹ ਕਿਹੜੇ ਪਾਸੇ ਆ? ਫਰੀਦਕੋਟ ਰੋਡ ਐਵੇਂ ਜਾਮ ਕੀਤਾ ਪਿਆ। ਜਾਂ ਤਾਂ ਉਹ ਇੱਧਰ ਆਉਣਾ ਵੀ ਕਰਨਾ ਤਾਂ ਜੋ ਆਪ ਹੀ ਨਹੀਂ ਸੇਵਗਾ ਸਾਡੇ ਕਿਸੇ ਉਹ ਕਰੂਗਾ।
ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ
ਉਹਦਾ ਇੰਨੇ ਜ਼ਿਆਦਾ ਪਰੇਸ਼ਾਨ ਹੋਏ ਖੜਿਆ, ਉਹ ਆਪ ਹੀ ਨਹੀਂ ਸੇਫ ਤੇ ਇਹ ਇੰਨਾ ਡਰ ਆ ਤੇ ਰਾਹ ਕਾਹਤੋਂ ਬੰਦ ਕਰਦਾ?
ਤਾਂ ਮਰੀਜ਼ ਕਹਿੰਦੇ ਦਾਖਲ ਆ, ਤਾਂ ਉਸ ਨੂੰ ਪਰੇਸ਼ਾਨੀ ਜਿਹੜੀ ਹੈਗੀ ਆ ਜ਼ਰੂਰ ਆ ਰਹੀ ਹੈ। ਕਿੱਥੇ ਜਾਣਾ ਤੁਸੀਂ?
ਇਹ ਕੰਮ ਤੇ ਜਾਣਾ ਇੱਥੇ ਫਰੀਦਕੋਟ।
ਕਿੰਨੀ ਦੇਰ ਹੋਈ ਖੜੇ ਨੂੰ?
ਇਹ ਹੋ ਗਿਆ ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ। ਹਾਂ, ਜਾਣ ਨਹੀਂ ਦਿੰਦੇ ਅੱਗੇ?
ਨਹੀਂ ਜਾਣ।
ਤਾਂ ਦੇਖ ਸਕਦੇ ਹੋ ਅੱਧਾ ਪੌਣਾ ਘੰਟਾ ਕਹਿੰਦੇ ਹੋ ਗਿਆ। ਬਾਈ, ਕਿੰਨੇ ਚਿਰ ਦਾ ਖੜੇ ਨੂੰ?
ਵੀਰੇ, ਅੱਧਾ ਘੰਟਾ ਹੋ ਚੁੱਕਿਆ ਹੈ ਤੇ ਮੈਨੂੰ ਸਮਝ ਨਹੀਂ ਆਉਂਦਾ ਮੈਨੇਜਮੈਂਟ ਕਿਹੋ ਜਿਹਾ ਆਪਣੇ ਸ਼ਹਿਰ ਦਾ। CM ਸਾਹਿਬ ਆਏ ਆ, it's an honour, ਆਪਣੇ ਲਈ ਆਨਰ ਹੈ, ਪਰ ਇਹ ਮਤਲਬ ਨਹੀਂ ਕਿ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋ। ਉਧਰੋਂ ਸਾਰਿਆਂ ਨੂੰ ਆਉਣ ਦੇ ਰਹੇ, ਪਰ ਇਹ ਮਤਲਬ ਇਹ ਕੀ ਗੱਲ ਬਣੀ ਕਿ ਤੁਸੀਂ ਅੱਗੇ ਸਾਨੂੰ ਨਹੀਂ ਜਾਣ ਦੇ ਰਹੇ? ਅਸੀਂ ਵੀ ਲੋਕ ਆ, ਅਸੀਂ ਵੀ ਆਪਦੇ ਕੰਮ ਕਾਰਾਂ ਤੇ ਆਏ ਆ, ਕੋਈ ਇੱਥੇ ਜੌਬ ਕਰਦਾ, ਕੋਈ ਸਟੂਡੈਂਟ ਹੈ। ਇਹ ਮਤਲਬ ਨਹੀਂ ਕਿ ਤੁਸੀਂ ਰੋਕ ਕੇ ਰੱਖੋਗੇ। ਉਹਨਾਂ ਨੂੰ ਆਉਣ ਦੇ ਰਹੇ, ਸਾਨੂੰ ਵੀ ਜਾਣ ਦਿਓ। ਤੁਸੀਂ ਵਾਈਸ ਵਰਸਾ ਕਰ ਲਓ, ਥੋੜੀ ਦੇਰ ਉਹਨਾਂ ਨੂੰ ਆਉਣ ਦਿਓ, ਥੋੜੀ ਦੇਰ ਸਾਨੂੰ ਨਹੀਂ ਜਾਣ ਦਿਓ। ਹੁਣ ਮੈਨੂੰ ਅੱਧਾ ਘੰਟੇ ਤੋਂ ਉੱਤੇ ਹੋ ਚੁੱਕਿਆ। ਮੇਰੀ ਸਟੱਡੀਜ਼ ਵੀ ਫਰਕ ਪੈਂਦੀ ਆ ਸਾਰੇ ਤੇ। ਸਾਡੀ ਕਿਸੇ ਟਿਊਸ਼ਨ ਕਲਾਸਿਸ ਹੁੰਦੀ ਆ ਕਿ ਸਾਡੀ ਆਨਲਾਈਨ ਕਲਾਸਿਸ ਹੁੰਦੀ ਆ, ਅਸੀਂ ਉਹਦਾ ਕੀ ਕਰੀਏ ਹੁਣ?
ਜਿਹਨਾਂ ਨੇ ਮੈਡੀਕਲ ਜਾਣਾ, ਉਹਨਾਂ ਦੇ ਪੇਸ਼ੈਂਟ ਦਾਖਲ ਉਹ ਵੀ ਖੜੇ ਇੱਥੇ।
ਉਹ ਵੀ ਖੜੇ ਆ, ਉਹਨਾਂ ਦਾ ਕੀ ਕਰ ਸਕਦੇ ਆ? ਹੁਣ ਮੇਰੀ ਗੱਲ ਸੁਣੋ, ਰੱਬ ਨਾ ਕਰੇ ਕਿਸੇ ਦੀ ਕੋਈ ਜ਼ਿਆਦਾ ਐਮਰਜੈਂਸੀ ਹੈ, ਉਹ ਖੜਿਆ, CM ਸਾਹਿਬ ਆਏ ਆ, ਕੋਈ ਚੱਕਰ ਨਹੀਂ, ਪਰ ਉਹਨਾਂ ਦਾ ਵੀ ਤੇ ਵੇਖੋ ਐਮਰਜੈਂਸੀ ਕਿਸੇ ਨੂੰ ਘੱਟੋ ਘੱਟ ਐਮਰਜੈਂਸੀ ਕਿਸੇ ਨੂੰ ਤਾਂ ਜਾਣ ਦਿਓ ਤੁਸੀਂ।
CM ਕਹਿੰਦੇ ਸੀ ਮੈਂ ਆਮ ਘਰ ਦਾ ਕਾਕਾ, ਮਾਸਟਰ ਦਾ ਮੁੰਡਾ।
ਤੁਹਾਡੇ ਸਾਹਮਣੇ ਹੀ ਹੈ ਸਰ, ਹੁਣ ਤਾਂ ਇਹ ਤੁਸੀਂ ਵਿਖਾਈ ਸਕਦੇ, ਸਾਰੀ ਕਵਰੇਜ ਕਰ ਸਕਦੇ ਹੋ ਤੁਸੀਂ। ਤੁਸੀਂ ਤਾਂ ਪ੍ਰੈਸ ਰਿਪੋਰਟਰ ਹੋ ਤੇ ਤੁਸੀਂ ਕਵਰੇਜ ਕਰੋ ਕਿ ਹਾਂ ਸਰ, ਇਹ ਵੇਖੋ, ਆਪਾਂ ਨੂੰ CM ਸਾਹਿਬ ਤੱਕ ਇਹ ਜਾਣੀ ਚਾਹੀਦੀ ਹੈ ਵੀਡੀਓ ਕਿ ਹਾਂ ਤੁਹਾਡੇ ਆਉਣ ਤੇ ਇੰਨਾ ਕੁਝ ਹੋ ਰਿਹਾ। ਤੁਸੀਂ ਤਾਂ ਉੱਥੇ ਜਾ ਵੜੇ ਛੇ ਤੇ ਇੱਥੇ ਤੁਹਾਡੇ ਪਿੱਛੇ ਕੀ ਹੋ ਰਿਹਾ, ਤੁਸੀਂ ਇਹ ਚੀਜ਼ ਵੇਖੋ।
ਬਿਲਕੁਲ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਅੱਧਾ ਘੰਟਾ ਤੋਂ ਜ਼ਿਆਦਾ ਲੋਕ ਖੜੇ ਆ। ਕਿੰਨੀ ਦੇਰ ਦੇ ਖੜੇ ਹੋ ਤੁਸੀਂ?
ਹਾਫ ਆਰ ਹੋ ਗਿਆ।
ਹਾਂਜੀ?
ਹਾਫ ਆਰ ਹੋ ਗਿਆ ਸਰ।
ਕੀ ਲੱਗਦਾ ਤੁਹਾਨੂੰ, ਅਗਾਂਹ ਕੁਝ ਪੁੱਛਿਆ ਜਾਣ ਵਾਸਤੇ?
ਸਰ, ਹਾਲੇ ਟ੍ਰੈਫਿਕ ਹੀ ਕਾਫੀ ਹੈ, 10-15 ਮਿੰਟ ਤਾਂ ਵੈਸੇ ਹੀ ਖੱਜਲ ਹੋਣ ਤੇ ਲੱਗ ਗਏ। ਬਾਕੀ ਕਹਿ ਹੀ ਨਹੀਂ ਰਹੇ ਸਰ ਕੁਝ, ਟ੍ਰੈਫਿਕ
ਹਾਂਜੀ।
ਮਿੰਟ ਤੇ ਬੰਦ ਕਰਤਾ ਇਹ ਰਸਤਾ, 8:20 ਤੇ ਰਸਤਾ ਬੰਦ ਕਰਤਾ ਸੀਗਾ।
ਹੁਣ ਕੀ ਟਾਈਮ ਹੋ ਗਿਆ ਜੀ?
ਤੁਸੀਂ ਵੇਖ ਲਓ, 9:30 ਹੋ ਗਏ।
ਹਾਂਜੀ।
ਇਹ ਰਸਤਾ ਬੰਦ ਆ, ਠੀਕ ਆ। ਉਧਰੋਂ ਟ੍ਰੈਫਿਕ ਚੱਲ ਰਿਹਾ, ਇੱਧਰਲੇ ਟ੍ਰੈਫਿਕ ਨੂੰ ਕੀ ਹੋਇਆ?
ਉਧਰਲਾ ਟ੍ਰੈਫਿਕ ਜ਼ਿਆਦਾ, ਉਧਰੋਂ ਟ੍ਰੈਫਿਕ ਨਾ ਆਵੇ ਨਾ, ਇਧਰਲਾ ਟ੍ਰੈਫਿਕ ਬੰਦ ਕਰਤਾ। CM ਨੇ ਆਣਾ ਸੀ, ਆਹ ਸੜਕ ਬਣਾਉਣ ਲੱਗ ਪਏ, CM ਦਾ ਰੂਟ ਚੇਂਜ ਕਰਤਾ, ਰੋਡ ਬੰਦ ਕਰਤੀ। ਠੀਕ ਹੈ, ਇੱਕ CM ਹੀ ਖਾਸ ਬੰਦਾ ਜਿਨ੍ਹਾਂ ਦੀ ਵੋਟਾਂ ਨਾਲ ਬਣਿਆ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਜਿਹੜਾ ਹੈਗਾ ਉਹ ਡਿਟੇਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਹੈ ਪੁਲਿਸ। ਹਾਂਜੀ, ਦੁਬਾਰਾ ਦੱਸਿਓ।
ਠੀਕ ਹੈ ਨਾ ਜੀ? ਹੁਣ ਉਹ CM ਨੇ ਜਾਣਾ, ਘੋੜਾ ਚੌਕ ਬੰਦ ਕਰ ਦੋ, ਸੇਠੀਵਾਲ ਚੌਕ ਤੋਂ ਬੰਦ ਕਰ ਦੋ, ਆਹ ਰੂਟ ਤਾਂ ਚਲਾਓ ਨਾ। ਇੱਥੋਂ 3 ਕਿਲੋਮੀਟਰ ਦੂਰ ਆ ਸਟੇਡੀਅਮ, ਪਹਿਲਾਂ ਇੱਥੋਂ ਹੀ ਬੰਦ ਕਰਤਾ, ਮੇਨ ਐਂਟਰੀ ਬੰਦ ਕਰਤੀ। ਦੱਸੋ, ਉਧਰਲਾ ਪਾਸਾ ਟ੍ਰੈਫਿਕ ਦਿਖਾਓ, ਉਧਰੋਂ ਸਾਰਾ ਟ੍ਰੈਫਿਕ ਚੱਲ ਰਿਹਾ, ਟ੍ਰੈਫਿਕ ਬੰਦ ਆ। ਉਧਰੋਂ ਆਉਂਦਾ, ਔਰ ਜਿੱਧਰੋਂ ਆ CM ਨੇ ਉਧਰ ਟ੍ਰੈਫਿਕ ਚੱਲ ਰਿਹਾ, ਜਿੱਧਰੋਂ CM ਹੈ ਨਹੀਂਗਾ ਉਧਰ ਟ੍ਰੈਫਿਕ ਬੰਦ ਆ।
ਕੁਝ ਲੋਕ ਵਿੱਚ ਖੜੇ ਹੋਏ ਜਿਹੜੇ ਨੇ ਮੈਡੀਕਲ ਜਾਣਾ ਪੇਸ਼ੈਂਟ ਦਾ ਹੋਵੇ।
ਇੱਥੇ ਤਿੰਨ ਐਂਬੂਲੈਂਸਾਂ ਖੜੀਆਂ ਜੀ, ਤਿੰਨ ਐਂਬੂਲੈਂਸਾਂ, ਐਂਬੂਲੈਂਸ ਨੂੰ ਨੀ ਟੱਪਣ ਦਿੱਤਾ। ਉਹ ਕਹਿੰਦੇ ਵੀ CM ambulance ਨੂੰ, ਜਿਹੜੀ ਐਂਬੂਲੈਂਸਾਂ ਮੁੜ ਕੇ ਗਈਆਂ, ਦੱਸੋ ਉਹ ਪੇਸ਼ੈਂਟ ਕਿੱਧਰ ਦੀ ਘੁੰਮ ਕੇ ਜਾਊਗਾ? ਜੀਜੀਐਸ ਉਧਰਲੇ ਪਾਸੇ ਆ, ਸਿਵਲ ਹਸਪੀਟਲ ਉਧਰਲੇ ਪਾਸੇ ਆ। ਠੀਕ ਹੈ ਜੀ, ਐਂਬੂਲੈਂਸ ਕਿਵੇਂ ਜਾਊ?
ਵੇਖੋ, ਮੈਡੀਕਲ ਜਾਣਾ, ਬੱਚਾ ਬਿਮਾਰ ਹੈ।
ਹਾਂਜੀ।
14 ਸਾਲ ਦਾ ਬੱਚਾ, 20 ਦਿਨ ਹੋ ਗਏ ਦਾਖਲ ਆ, ਮੈਡੀਕਲ ਜਾਣਾ।
ਅੱਛਾ, ਮੈਡੀਕਲ ਨਹੀਂ ਜਾਣ ਦਿੰਦੇ। ਤਾਂ ਤੁਸੀਂ ਦੇਖ ਸਕਦੇ ਹੋ ਲੋਕ ਭਾਵੁਕ ਹੋ ਰਹੇ ਨੇ ਜਿਨ੍ਹਾਂ ਨੇ ਆਪਣੇ ਮਰੀਜ਼ਾਂ ਨੂੰ ਮਿਲਣਾ ਹੈ। ਤੁਸੀਂ ਕਿੱਥੇ ਜਾਣਾ ਬੇਟਾ, ਕਿੱਥੇ ਜਾਣਾ ਤੁਸੀਂ?
ਅਸੀਂ ਤਾਂ ਇੱਥੇ ਨਾਲ ਕਲੋਨੀ 'ਚ ਹੀ ਜਾਣਾ ਜੀ। ਕਲੋਨੀ 'ਚ ਵੀ ਨੀ ਜਾਣ ਦਿੰਦੇ, ਉਧਰੋਂ ਟ੍ਰੈਫਿਕ ਆ ਰਿਹਾ ਤੇ ਸਾਨੂੰ ਜਾਣ ਨਹੀਂ ਦਿੰਦੇ, ਘੰਟਾ ਹੋ ਗਿਆ ਖੜਿਆਂ ਨੂੰ।
ਜੀ ਜੀ ਜੀ
ਹਾਂ, ਜੇ ਮਿਨਿਸਟਰ ਆਏ ਆ ਤਾਂ ਮਿਨਿਸਟਰਾਂ ਨੂੰ ਪਤਾ ਤਾਂ ਲੱਗੇ ਵੀ ਉਹਨਾਂ ਨੂੰ ਤਕਲੀਫ ਆਵੇ ਵੀ ਟ੍ਰੈਫਿਕ ਦੇ ਵਿੱਚ ਕੀ ਕੁਝ ਹੁੰਦਾ ਹੈ। ਮੈਂ ਉਹ ਵੀ ਟ੍ਰੈਫਿਕ ਵਿੱਚ ਲੰਘਣ ਤਾਂ ਫਿਰ ਹੀ ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਲੱਗੇ। ਹਾਂ, ਅਸੀਂ ਕਿੰਨੇ ਕੰਮ ਛੱਡ ਕੇ ਇੱਥੇ ਖੜੇ ਆ, ਘੰਟਾ ਹੋ ਗਿਆ, ਬੱਚੇ ਸਾਡੇ ਘਰੇ ਇਕੱਲੇ ਬੈਠੇ ਆ, ਤੁਸੀਂ ਘਰੇ ਪਹੁੰਚਣਾ, ਘਰੇ ਨਹੀਂ ਪਹੁੰਚਣ ਦਿੰਦੇ।
ਬਿਲਕੁਲ, ਤਾਂ ਪਰੇਸ਼ਾਨ ਹੋ ਰਹੇ ਆ। ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਕਿੱਥੇ ਜਾਣਾ ਜੀ?
ਲੋਕਲ ਹੀ ਹੈ ਸਰ।
ਕਿੰਨੀ ਦੇਰ ਹੋ ਖੜੇ ਹੋ ਤੁਹਾਨੂੰ?
ਕਾਫੀ ਟਾਈਮ ਹੋ ਗਿਆ ਖੜਿਆ।
ਕੀ ਲੱਗਦਾ ਇੱਕ ਆਮ ਘਰਾਂ ਦਾ, ਕਹਿੰਦੇ ਮੈਂ ਕਾਕਾ ਹਾਂ, CM ਹੈ, ਤੇ ਅੱਜ ਪਬਲਿਕ ਜਿਹੜੀ ਪਰੇਸ਼ਾਨ ਹੋ ਰਹੀ ਹੈ?
ਹੋ ਰਹੇ ਆ ਪਰੇਸ਼ਾਨ ਸਰ, ਕਿੰਨੀ ਪਰੇਸ਼ਾਨੀ ਆ ਰਹੀ ਹੈ, ਕਦੋਂ ਦੇ ਖੜੇ ਆ ਇੱਥੇ ਗਰਮੀ ਦੇ ਵਿੱਚ।
ਤਾਂ ਤੁਸੀਂ ਦੇਖ ਸਕਦੇ ਹੋ ਲੋਕ ਪਰੇਸ਼ਾਨ ਹੋ ਰਹੇ ਨੇ। ਬਾਈ ਜੀ।
ਬਹੁਤ ਪਰੇਸ਼ਾਨ ਆ ਜੀ, ਹਸਪੀਟਲ ਦੇ ਵਿੱਚ ਸਾਡਾ ਪੇਸ਼ੈਂਟ ਪਿਆ ਜੀ, ਗੱਡੀ ਸਾਡੀ ਉਹ ਪਿੱਛੇ ਖੜੀ ਆ, ਲੰਘਣ ਨਹੀਂ ਦੇ ਰਹੇ। ਤੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ। ਜੇ ਉਹ ਜਿਹੜੇ ਕਿਸੇ ਨੇ ਕੰਮ ਕਰਨਾ ਅਗਲੇ ਨੇ ਤਾਂ ਉਹ ਕਰ ਹੀ ਦੇਣਾ, ਇਹਨਾਂ ਦੇ ਰੋਕਾ ਕਿਸੇ ਨੇ ਨਹੀਂ ਰੁਕਣਾ ਜੀ। ਸਾਡਾ ਪੇਸ਼ੈਂਟ ਪਿਆ ਹਸਪੀਟਲ ਦੇ ਵਿੱਚ, ਲੰਘਣ ਨਹੀਂ ਦੇ ਰਹੇ, ਕਿੰਨੀ ਜਨਤਾ ਨੂੰ ਤੰਗ ਕਰ ਰਹੇ ਜੀ ਇਹ।
ਤਾਂ ਤੁਸੀਂ ਜਿਹਦਾ ਪੇਸ਼ੈਂਟ ਦਾਖਲ ਹੈ ਤਾਂ ਤੁਸੀਂ ਉਹਨਾਂ ਦੀ ਤਕਲੀਫ ਸਮਝ ਸਕਦੇ ਹੋ। ਤਾਂ ਸਾਡੇ ਮਗਰ ਲੰਬੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ, ਲੋਕ ਪਰੇਸ਼ਾਨ ਹੋ ਰਹੇ ਨੇ। ਸਿਰਫ CM ਇੱਥੇ ਪਹੁੰਚਿਆ ਤਾਂ ਉਸ ਨੂੰ ਲੈ ਕੇ ਲੋਕ ਦਿੱਕਤ ਦੇ ਵਿੱਚ ਜ਼ਰੂਰ ਆਏ ਨੇ।
ਰੁਕਿਆ
ਬਾਈ ਜੀ, ਸਾਨੂੰ ਤਾਂ ਜਾਣ ਦਿਓ, ਸਾਨੂੰ ਕਿਉਂ ਰੋਕਦੇ ਹੋ? ਜੇ ਸਾਨੂੰ ਪੱਤਰਕਾਰਾਂ ਨੂੰ ਰੋਕੋਗੇ ਤੁਸੀਂ ਯਾਰ, ਹੈਂ? ਨਹੀਂ, ਪੱਤਰਕਾਰਾਂ ਨੂੰ ਜਾਣ ਦੇਣਾ ਤੁਸੀਂ, ਪੱਤਰਕਾਰਾਂ ਨੂੰ ਜਾਣ ਦੇਣਾ।
ਪੁੱਛ ਲੈਨੇ, ਕਲੀਅਰ ਕਰ ਲੈਨੇ, ਸਾਈਡ ਤੇ ਲਾ।
ਤਾਂ ਤੁਸੀਂ ਦੇਖ ਸਕਦੇ ਹੋ ਪੱਤਰਕਾਰਾਂ ਨੂੰ ਵੀ ਜਾਣ ਦਿੱਤਾ ਜਾ ਰਿਹਾ। ਇਹ ਸਾਨੂੰ ਤਾਂ ਲੰਘਣ ਦਿਓ ਪੱਤਰਕਾਰਾਂ ਨੂੰ।
ਨਹੀਂ, ਸਾਰੇ ਪਬਲਿਕ ਤਾਂ ਆਪਣੀ ਆ, ਪਬਲਿਕ ਜੇ ਤੁਸੀਂ ਪੱਤਰਕਾਰ, ਫਿਰ ਪਬਲਿਕ ਵੀ ਉਸ ਤੇ ਜਾਣ ਵਾਲੀ ਆ। ਐਵੇਂ ਸਾਨੂੰ ਤੁਸੀਂ ਕੈਮਰੇ ਕੱਲ ਲਾਉਣਾ ਚਾਹੁੰਦੇ, ਅਸੀਂ ਬੋਲਣਾ ਨਹੀਂ ਚਾਹੁੰਦੇ, ਸਾਈਡ ਤੇ ਲਾ ਲਓ।
ਤਾਂ ਤੁਸੀਂ ਦੇਖ ਸਕਦੇ ਹੋ ਪੱਤਰਕਾਰਾਂ ਨੂੰ ਵੀ ਜਾਣ ਨਹੀਂ ਦਿੱਤਾ ਜਾਂਦਾ, ਤਾਂ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਪੱਤਰਕਾਰਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਾਂ ਜਿੱਥੇ ਆਮ ਮਰੀਜ਼ਾਂ ਨੂੰ ਰੋਕਿਆ ਜਾ ਰਿਹਾ, ਆਮ ਲੋਕਾਂ ਨੂੰ ਰੋਕਿਆ ਜਾ ਰਿਹਾ, ਉੱਥੇ ਪੱਤਰਕਾਰਾਂ ਨੂੰ ਵੀ ਜਿਹੜਾ ਹੈਗਾ ਲੰਘਣ ਤੋਂ ਜਿਹੜਾ ਨਾ ਕੀਤੀ ਜਾ ਰਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲੋਕਾਂ ਨੂੰ ਪਰੇਸ਼ਾਨੀ ਜਿਹੜੀ ਹੈਗੀ ਆ CM ਦੇ ਪਹੁੰਚਣ ਤੇ ਕਿੰਨੀ ਕੁ ਤਕਲੀਫ ਹੋਈ ਆ, ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਤਾਂ ਇਸ ਨੂੰ ਲੈ ਕੇ ਕੀ ਲੱਗਦਾ ਤੁਹਾਨੂੰ? ਕਮੈਂਟ ਜ਼ਰੂਰ ਕਰਿਓ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ ਕਿ ਲੋਕ ਪਰੇਸ਼ਾਨ ਹੋ ਰਹੇ ਨੇ, ਪੁਲਿਸ ਵੱਲੋਂ ਪੱਤਰਕਾਰਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਕੀ ਤੁਹਾਨੂੰ ਅਫਸਰਾਂ ਵੱਲੋਂ ਆਰਡਰ ਹੈ ਪੱਤਰਕਾਰਾਂ ਨੂੰ ਅੱਗੇ ਨਹੀਂ ਜਾਣ ਦੇਣਾ?
ਸਾਨੂੰ ਟ੍ਰੈਫਿਕ ਰੋਕਣ ਦਾ ਹੋਇਆ ਹੀ ਕੋਈ ਪਤਾ ਨਹੀਂ, ਸਾਨੂੰ ਟ੍ਰੈਫਿਕ ਰੋਕਦਾ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਫਰੀਦਕੋਟ ਦਿਖਾ ਰਹੇ ਆ, ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਪੱਤਰਕਾਰਾਂ ਨੂੰ ਵੀ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਕੈਮਰਾ ਪਰਸਨ ਜੀ।
ਆਪ ਬੁਲਾ ਕੇ ਜਾਣ ਨਹੀਂ ਦਿੰਦੇ ਯਾਰ।
ਕੀ ਹੈ ਜੀ ਇਹ?
ਇਹ ਫਰੀਡਮ ਫਾਈਟਰ ਦਾ ਬਾਈ, ਫਰੀਡਮ ਫਾਈਟਰ ਦਾ ਕਾਰਡ ਹੈ ਜੀ ਇਹ।
ਹਾਂਜੀ।
ਸਾਨੂੰ ਸੱਦਾ ਪੱਤਰ ਦਿੱਤਾ ਡੀ ਸਾਹਿਬ ਵੱਲੋਂ ਤੇ ਹੁਣ ਪੰਜਾਬ ਪੁਲਿਸ ਹੈ ਨਾਕਾ ਲਾਈ ਬੈਠੀ, ਅੱਗੇ ਨਹੀਂ ਜਾਣ ਦਿੰਦੀ, ਕਹਿੰਦੀ ਅਸੀਂ ਨਹੀਂ ਜਾਣ ਦੇਣਾ।
ਤਾਂ ਤੁਸੀਂ ਦੇਖ ਸਕਦੇ ਹੋ ਆਜ਼ਾਦੀ ਘੁਲਾਟੀਏ ਨੇ, ਤਾਂ ਉਸ ਨੂੰ ਲੈ ਕੇ ਜਿਹੜਾ ਇਹ ਕਹਿੰਦਾ ਇਹਨਾਂ ਸੱਦਾ ਪੱਤਰ ਹੈ, CM ਦਾ ਸੱਦਾ ਪੱਤਰ ਹੈ, ਤਾਂ ਫਿਰ ਵੀ ਇਹਨਾਂ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਸੱਦਾ ਪੱਤਰ ਤੁਹਾਨੂੰ ਇੱਥੋਂ ਆਇਆ?
ਹਾਂਜੀ, ਫਰੀਦਕੋਟ ਤੋਂ ਆਇਆ ਜੀ।
ਟੀਚਰ ਯੂਨੀਅਨ ਤੋਂ ਆਇਆ, ਇਹਨਾਂ ਨੇ ਸੱਦਿਆ ਸੀਗਾ ਇੱਥੇ ਤੇ ਅਸੀਂ ਇੱਥੇ ਖੜੇ ਹਾਂ ਹੁਣ ਦੱਸੋ। ਤੇ ਰਾਤ ਦੇ ਟੀਚਰ ਡਿਟੇਨ ਕੀਤੇ ਹੋਏ ਇਹਨਾਂ ਨੇ।
ਜੀ ਜੀ।
ਸਾਨੂੰ ਸਪੈਸ਼ਲ ਸੱਦਿਆ ਹੋਇਆ ਪੁਲਿਸ ਲਾਈਨ ਵੀ ਤੁਹਾਨੂੰ ਮੀਟਿੰਗ ਕਰਵਾ ਦਿੰਦੇ ਆ, ਤੇ ਪਰ ਇੱਥੇ ਰੋਕ ਛੱਡਿਆ ਤੇ ਸਾਡੇ ਜਿਹੜੇ ਦੂਜੇ ਟੀਚਰ ਉਹ ਪਿੱਛੋਂ ਆ ਰਹੇ ਆ ਤੇ ਜਿਹੜੇ ਲੇਡੀਜ਼ ਟੀਚਰ ਆ ਰਾਤ ਦੇ ਇਹਨਾਂ ਨੇ ਡਿਟੇਨ ਕੀਤੇ ਹੋਏ ਆ ਤੇ ਹੁਣ ਦੇਖੋ ਇਹ ਗਾਂਹ ਨਹੀਂ ਜਾਣ ਦਿੰਦੇ। ਇਹ ਕਿਹੜਾ ਇਹਨਾਂ ਦਾ ਉਹ ਆ ਬਦਲਾਅ ਵਾਲੀ ਸਰਕਾਰ ਦੱਸੋ ਕਿਹੜੀ ਹੈ? ਹਾਂਜੀ।
ਮੁੱਖ ਮੰਤਰੀ ਆਪਣੇ ਭਗਵੰਤ ਮਾਨ ਸਾਹਿਬ ਦੇ ਝੰਡਾ ਲਾਉਣ ਦੇ ਪ੍ਰੋਗਰਾਮ ਤੇ ਜਾ ਰਹੇ ਸੀ।
ਬੁਲਾਇਆ ਸੀ ਤੁਹਾਨੂੰ?
ਹਾਂਜੀ, ਬੁਲਾਇਆ ਜੀ।
ਅੱਛਾ, ਸੱਦਾ ਪੱਤਰ ਤੁਹਾਡੇ ਕੋਲ?
ਸੱਦਾ ਪੱਤਰ ਹੈ।
ਤੇ ਕਿਹਦੇ ਵੱਲੋਂ, ਡੀ ਸਾਹਿਬ ਵੱਲੋਂ ਬੁਲਾਇਆ ਸੀਗਾ?
ਇਹ ਕੁਲਤਾਰ ਸਿੰਘ ਸੰਧਵਾਂ ਸਾਹਿਬ ਵੱਲੋਂ।
ਅੱਛਾ ਜੀ।
ਹਾਂਜੀ, ਆਪਣਾ ਸੱਦਾ ਪੱਤਰ ਆਇਆ, ਡੀਸੀ ਸਾਹਿਬ ਵੱਲੋਂ ਵੀ ਆਇਆ ਮਾਨ ਪੱਤਰ।
ਅੱਛਾ ਜੀ, ਤੇ ਤੁਸੀਂ ਪੁਲਿਸ ਨੂੰ ਵਿਖਾਇਆ ਤੁਹਾਨੂੰ?
ਉਹ ਆਇਆ ਜੀ।
ਕੀ ਕਹਿੰਦੇ?
ਕਹਿੰਦੇ ਨਹੀਂ ਜਾਣ ਦੇਣਾ ਅੱਗੇ, ਕਹਿੰਦੇ ਭਗਵੰਤ ਮਾਨ ਸਾਹਿਬ ਆਏ, ਬੰਦ ਕੀਤਾ ਹੋਇਆ।
ਤੁਸੀਂ
ਸ਼ਹਿਰ 'ਚ ਕੋਈ ਬੰਦਾ ਨਹੀਂ ਆ ਦਾਖਲ ਹੋਣ ਦਿੰਦੇ ਪਏ।
ਤੁਸੀਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹੋ, ਕਿਵੇਂ ਸਮਝਦੇ ਹੋ?
ਹਾਂਜੀ, ਬਿਲਕੁਲ ਖਤਮ ਹੈ ਕਹਾਣੀ ਇਹਨਾਂ ਦੀ।
ਖਤਮ ਹੈ ਕਹਾਣੀ।
ਇਹਨਾਂ ਦੀ ਕਹਾਣੀ ਖਤਮ ਹੈ।
ਕਿਉਂਕਿ ਤੁਸੀਂ ਖੁਦ ਆਮ ਆਦਮੀ ਪਾਰਟੀ ਦੇ ਵਿੱਚ ਹੋ, ਤੁਸੀਂ ਵਲੰਟੀਅਰ।
ਆਪਾਂ ਦੇ ਛੱਡ ਵੀ ਦਿੱਤੀ ਪਾਰਟੀ ਦਾ ਕੋਈ ਹਿੱਸਾ ਦਿੰਦੇ ਨੇ, ਉਹ ਇਹਨਾਂ ਦਾ ਹਿਸਾਬ ਨਹੀਂ ਸਹੀ ਹੈਗਾ। ਜੋ ਇਹ ਕਿਹਾ ਗਿਆ ਸੀ ਉਹ ਕਰ ਨਹੀਂ ਰਹੇ।
ਬਿਲਕੁਲ।
ਜੋ ਉਹਨਾਂ ਦਾ ਫਰਜ਼ ਬਣਦਾ ਹੀ ਕਿਹਾ ਗਿਆ ਸੀ ਉਹ ਕਰਕੇ ਨਹੀਂ। ਜਿਹੜੇ ਚੰਗੇ ਬੰਦੇ ਕੰਮ ਕਰ ਰਹੇ ਉਹਨਾਂ ਨੂੰ ਤੇ ਨਿਕਾਲ ਦੇਵੇ, ਜਿਹੜੇ ਬੇਘਰ ਬੰਦੇ ਕਦੀ ਵੇਖੇ ਵੀ ਨਹੀਂ ਹੈਗੇ, ਉਹ ਨਾਲ ਲਾਇਆ ਇਹਨਾਂ ਨੇ। ਜਿਹੜੇ ਸਹੀ ਬੰਦੇ ਜਿਹੜੇ ਕੰਮ ਕਰ ਰਹੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਜੀ ਜੀ।
ਹੁਣ ਜੇ ਮੌਕਾ ਆ ਗਿਆ ਵੋਟਾਂ ਦਾ, ਹੁਣ ਅਗਲੇ ਸੱਦਾ ਪੱਤਰ ਵੀ ਦੇਣ ਲੱਗੇ, ਸਾਰਾ ਕੁਝ ਦੇਣ ਲੱਗੇ, ਆ ਜਾਓ ਜੀ।
ਪਹਿਲਾਂ ਪੁੱਛਿਆ ਨਹੀਂ?
ਨਾ ਨਾ, ਪਹਿਲਾਂ 3 ਸਾਲ ਕੰਮ ਕਰਾਇਆ, 3-4 ਸਾਲ।
ਤੇ ਸੱਦਾ ਪੱਤਰ ਦੇ ਦਿੱਤਾ।
ਸੱਦਾ ਪੱਤਰ ਦਾ ਮੌਕਾ ਆ ਗਿਆ ਇਹਨਾਂ ਨੂੰ ਵੋਟਾਂ ਦਾ।
ਅੱਛਾ ਜੀ।
ਹੁਣ ਵੋਟਾਂ ਦਾ ਮੌਕਾ ਆ ਗਿਆ, ਫਿਰ ਬਹਾਨੇ ਦੀ ਲੋੜ ਫਿਰ ਪੈ ਗਈ। ਪਹਿਲਾਂ ਹੀ ਬਹਾਨੇ ਦੀ ਲੋੜ ਸੀ, ਬਹਾਨੇ ਟਿਕਟ ਦਿੱਤੀ, ਹੁਣ ਬਹਾਨੇ ਦੀ ਫੇਰ ਲੋੜ ਪੈ ਗਈ।
ਬਾਈ ਜੀ, ਥੋੜਾ ਥੋੜਾ ਕਾਰਡ ਦਿਖਾ ਦਿਓ ਜਿਹੜਾ ਉਹ ਸੱਦਾ ਪੱਤਰ ਆਇਆ ਸੀਗਾ।
ਹਾਂਜੀ।
ਇਹ ਕਿਹਦੇ ਵੱਲੋਂ ਸੱਦਾ ਪੱਤਰ ਆਇਆ?
ਡੀਸੀ ਸਾਹਿਬ ਵੱਲੋਂ ਆਇਆ ਜੀ ਫਰੀਦਕੋਟ।
ਡੀਸੀ ਸਾਹਿਬ ਵੱਲੋਂ ਆਇਆ।
ਹਾਂਜੀ।
ਤੁਸੀਂ ਇਹਨਾਂ ਨੂੰ ਦੱਸਿਆ ਪੁਲਿਸ ਨੂੰ?
ਹਾਂਜੀ, ਦੱਸਿਆ ਜੀ, ਕਹਿੰਦੇ ਨਹੀਂ ਜਾਣ ਦਿੰਦੇ, ਸਾਰੇ ਸਾਰੇ ਲੋਕਾਂ ਨਾਲ ਹੀ ਜਾਣ ਦਿੰਦੇ ਕਹਿੰਦੇ।
ਨਹੀਂ ਜਾਣ।
ਨਹੀਂ ਨਹੀਂ, ਕੋਈ ਐਂਟਰੀ ਨਹੀਂ, ਸਾਨੂੰ ਅਲਾਊਡ ਹੀ ਨਹੀਂ ਉਹ ਕਹਿੰਦੇ।
ਜੀ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਸੱਦਾ ਪੱਤਰ ਸੀ ਡੀਸੀ ਸਾਹਿਬ ਵੱਲੋਂ, ਉਹਨਾਂ ਨੂੰ ਵੀ ਪੁਲਿਸ, ਹਾਂਜੀ, ਪੌਣਾ ਘੰਟਾ ਹੋ ਗਿਆ।
ਪੌਣਾ ਘੰਟਾ ਖੜਿਆ ਨੂੰ।
ਤਾਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਫਰੀਦਕੋਟ ਦੇ ਹਾਲਾਤ ਜਿਹੜੇ ਹੈਗੇ ਆ ਉਹ ਕਿਸ ਤਰ੍ਹਾਂ ਦੇ ਹੋਏ ਨੇ।
ਆ ਕਾਰਡ।
ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਖਜਿੰਦਰ, Lok insaf Tv, Faridkot.